ਕਣਕ ਤਾਂ ਗਈ ਵੱਢੀ ਤੇ ਚੱਲੀਏ ਹੁਣ ਘਰ ਨੂੰ। ਬੱਲੀਆਂ ਵਾਲੀਆਂ ਦੀ ਵੀ ਨਿਗਾਹ ਰੱਖਣੀ ਪਊ, ਇਹ ਵੀ ਉਦੋਂ ਵੜ ਜਾਂਦੀਆਂ ਚੁਗਣ ਨੂੰ।
ਪੁੱਤ, ਇੱਥੇ ਤਾਂ ਆਪਣਾ ਥੋੜਾ ਹੀ ਥਾਂ ਰਹਿ ਗਿਆ ਤੇ ਆਪਣਾ ਉਹ ਕੰਬਾਈਨ ਵੱਢ ਹਟੀ ਤੇ ਉੱਥੇ ਚੱਲਾਂਗੇ ਪੁੱਤ ਚੁਗਣ ਹੋਰ, ਚੰਗਾ ਬੱਲੀਆਂ।
ਐ ਨਾ ਪਾਸਾ ਨਹੀਂ ਭਮਾਉਣ ਦਿੰਦੀਆਂ। ਹੋ ਆ ਵੀ ਗਈਆਂ ਲੈ, ਦਿਨਾ ਪਤਾ ਇਹਨਾਂ ਨੂੰ ਤਾਂ ਜਾ ਕੇ।
ਉਹ ਉੱਠ ਗਈ ਕੰਬਾਈਨ ਤਾਂ, ਇੱਥੇ ਤਾਂ ਕੋਈ ਹੋਰ ਵੜਿਆ ਹੀ ਨਹੀਂ ਹੋਣਾਗਾ। ਆਜੋ ਆਪਾਂ ਉੱਥੋਂ ਚੁੱਕ ਕੇ ਲੈ ਕੇ ਆਉਂਦੇ ਬੱਲੀਆਂ।
ਓਏ, ਕਿਹਦਾ ਪੁੱਛ ਕੇ ਵੜ ਗਏ ਇੱਥੇ? ਕਿਹਦਾ ਪੁੱਛ ਕੇ ਵੜੀਆਂ ਇੱਥੇ ਤੁਸੀਂ? ਹੈਂ, ਜਿਵੇਂ ਪਿਓ ਦਾ ਖੇਤ ਹੁੰਦਾ, ਇੱਥੇ ਮੌਜ ਨਾਲ ਕਮੈਨ ਨਿਕਲ ਨਹੀਂ ਦਿੱਤੀ, ਨਾਲ ਦੀ ਨਾਲ ਆ ਕੇ ਚੁਗਣ ਵੜ ਜਾਨੀ ਹੋ।
ਜੇ ਸਾਡੇ ਪਿਓ ਦੇ ਖੇਤ ਹੁੰਦੇ, ਗਰੀਬਾਂ ਦੇ ਕਾਹਦੇ ਖੇਤ ਹੁੰਦੇ ਆ, ਫਿਰ ਅਸੀਂ ਇੱਥੇ ਕੀ ਲੈਣ ਆਉਣਾ ਸੀ?
ਘਟਾ ਇੱਥੇ ਮੌਜ ਨਾਲ ਆਉਂਦੀਆਂ ਚ- ਲੱਗ ਜਾਂਦੀਆਂ ਚੁਗਣ, ਕਮੈਨ ਵੀ ਨਹੀਂ ਦੇਖੀ।
ਨਹੀਂ ਨਹੀਂ ਬਾਈ, ਅਸੀਂ ਉਹ ਉੱਥੋਂ ਚੁੱਕ ਕੇ ਲੈ ਕੇ ਆਂਦੇ, ਇਹ ਤਾਂ ਸਾਡਾ ਉੱਥੋਂ ਚੁਗਾ ਹੁਣੀ ਬੜੀਆਂ ਸੀ ਤਾਂ ਇੱਥੇ ਆ।
ਕਿੱਥੋਂ ਮਰਜ਼ੀ ਚੁਗਿਆ, ਮੈਂ ਨਹੀਂ ਲਿਜਾਣ ਦਿੰਦਾ ਤੁਹਾਨੂੰ।
ਮੇਰੀਆਂ ਹੁਣ ਦੋ ਧੀਆਂ ਆਈਆਂ।
ਹੈਗੀਆਂ ਧੀਆਂ। ਫੋਨ ਆ ਗਿਆ ਘਰੋਂ। ਹੈਲੋ, ਬਾਬੇ ਆਏ ਆ? ਉਹ ਬਲੈਰੋ ਵਾਲੇ ਹੀ ਆ। ਦੋ ਗੱਟੇ ਚਕਾ ਦਿਓ ਇੱਥੇ, ਬੋਰੀਆਂ ਦੋ ਕਣਕ ਦੀਆਂ ਪਈਆਂ ਹੋਣਗੀਆਂ ਭਰੀਆਂ, ਉਹ ਚਕਾ ਦਿਓ। ਦੋ ਬੋਰੀਆਂ ਚਕਾ ਦਿਓ, ਕੋਈ ਨਹੀਂ, ਇੱਕ ਕਾਹਨੂੰ ਮਤਾ ਦੋ ਚਕਾ ਦੇ ਤੂੰ, ਪੁੰਨ ਹੀ ਹੁੰਦਾ ਇਹ ਤਾਂ, ਕੁਛ ਨਹੀਂ ਹੁੰਦਾ। ਗੁਰੂ ਘਰ ਨੂੰ ਜਾਣਾ। ਦੋ ਬੋਰੀਆਂ ਚਕਾ ਦੇ, ਦੋ, ਕੋਈ ਨਹੀਂ, ਚਕਾ ਦੇ, ਚਕਾ ਦੇ, ਪੁੰਨ ਹੁੰਦਾ ਤਾਂ ਪੁੰਨ ਹੀ ਆ, ਹੋਰ ਕੀ ਆ। ਚਕਾ ਦੇ, ਦੋ ਚਕਾ ਦੇ।
ਮੰਮੀ, ਆਪਾਂ ਨੂੰ ਬੱਲੀਆਂ ਦਿੰਦਾ, ਭਾਈ ਨੂੰ ਨੀ ਪੁੰਨ ਹੁੰਦਾ।
ਪੁੱਤ, ਗਰੀਬਾਂ ਨੂੰ ਕੌਣ ਦਿੰਦਾਗਾ, ਅਮੀਰਾਂ ਦੇ ਘਰ ਭਰਦਾ ਹਰੇਕ।
ਹੈਲੋ ਮਾਤਾ, ਚਕਾਇਆ ਤਾਂ ਨਹੀਂ ਗੱਟਾ ਇਹਨਾਂ ਨੂੰ ਹਲੇ ਬਾਬਿਆਂ ਨੂੰ? ਕੁਛ ਨਹੀਂ ਚੁਕਾਉਣਾ ਇਹਨਾਂ ਨੂੰ, ਬਸ ਇਹਨਾਂ ਨੂੰ ਕਹਿ ਨਿਕਲ ਜੋ ਘਰੋਂ, ਡੰਡੀ ਰੈਟ ਕਰ ਦੇ। ਇਹ ਅਮੀਰਾਂ ਨੂੰ ਆਪਾਂ ਕਿਸੇ ਨੂੰ ਕੁਛ ਨਹੀਂ ਦੇਣਾ, ਜਿਹੜੇ ਬਲੈਰੋਆਂ ਤੋਂ ਆਉਂਦੇ ਆ ਨਾ, ਇਹਨਾਂ ਨੂੰ ਕਹਿ ਜਾ ਬਾਈ, ਨੂੰ ਕਹਿ ਵੀ ਮੁੰਡੇ ਦਾ ਫੋਨ ਆ ਗਿਆ, ਨਹੀਂ ਚੁਕਾਉਣਾ ਕੋ ਨਹੀਂ ਚੁਕਾਉਣਾ, ਬਸ ਇਹਨਾਂ ਨੂੰ ਦਵਲ ਦੇ। ਕੋਈ ਬੋਰੀ ਨਹੀਂ, ਕੋਈ ਗੱਟਾ ਨਹੀਂ ਚੁਕਾਉਣਾ ਇਹਨਾਂ ਨੂੰ, ਭਜਾ ਦੇ ਬਸ ਘਰੋਂ।
ਪੁੱਤ ਆ ਲੈ ਜਾਓ ਤੁਸੀਂ ਬੱਲੀਆਂ, ਨਾਲੇ ਆ ਜਾਓ ਭੈਣੇ, ਕਣਕ ਦਾ ਗੱਟਾ ਲੈ ਲਓ ਘਰੋਂ ਆ ਕੇ। ਅੱਖਾਂ ਖੋਲਤੀਆਂ ਪੁੱਤ ਤੁਸੀਂ ਮੇਰੀਆਂ, ਚੰਗਾ। ਆ ਜਾਓ ਪੁੱਤ, ਘਰੋਂ ਨਾ ਕਣਕ ਦੇ ਗੱਟੇ ਲੈ ਜਾਓ, ਨਾਲੇ ਨਾਲੇ ਆਹ ਚੁਗਣੀਆਂ ਹੋਈਆਂ ਇਹ ਵੀ ਚੁਗ ਲਓ ਚੰਗਾ ਤੁਸੀਂ। ਅੱਖਾਂ ਖੋਲਤੀਆਂ ਤੁਸੀਂ ਮੇਰੀਆਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਾਡੀ ਬੇਨਤੀ ਹੈ ਬਾਈ, ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਵੀ ਜਿਹੜੇ ਆ ਖੇਤਾਂ 'ਚ ਆਪਣੇ ਵਿਚਾਰੇ ਬੱਲੀਆਂ ਚੁਗਦੇ ਆ ਨਾ ਆਪਣੇ ਭਰਾ, ਇਹਨਾਂ ਨੂੰ ਨਾ ਰੋਕਿਆ ਕਰੋ। ਦਾਣਾ ਪਾਣੀ ਹਰੇਕ ਦਾ ਹੀ ਧਰਤੀ ਤੇ ਲਿਖਿਆ। ਤੇ ਬਾਕੀ ਜਿਹੜੇ ਚਾਰ ਚਾਰ ਬੋਰੀਆਂ ਧਰ ਜਾਂਦੇ ਆ ਆਪਣੇ ਘਰੀਂ ਪੰਜ ਪੰਜ ਬਲੈਰੋਆਂ ਤੇ ਆ ਕੇ, ਇਹਨਾਂ ਨੂੰ ਭਾਵੇਂ ਨਾ ਦਿਆ ਕਰੋ। ਜੇ ਬਾਹਲੀ ਸ਼ਰਧਾ ਕਿਸੇ ਨੂੰ ਇੱਕ ਅੱਧੀ ਦੇ ਦਿਆ ਕਰੋ, ਪਰ ਇਹਨਾਂ ਨੂੰ ਬਾਹਲੀ ਲੋੜ ਨਹੀਂ ਦੇਣ ਦੀ। ਤੇ ਬਾਕੀ ਬਾਈ ਸਾਡਾ ਜਿਹੜਾ ਚੈਨਲ ਆ ਉਹ Charanpal Singh ਦੇ ਨਾਂ ਤੇ ਆ YouTube channel, ਸਾਡਾ ਫੇਸਬੁੱਕ ਪੇਜ ਆ ਉਹ ਵੀ Charanpal Singh ਦੇ ਨਾਂ ਤੇ ਆ। ਪੇਜ ਨੂੰ ਲਾਈਕ ਕਰ ਦਿਓ, YouTube channel ਆ ਸਾਡਾ ਸਬਸਕ੍ਰਾਈਬ ਕਰ ਦਿਓ ਜੀ। ਡੇਲੀ ਵੀਡੀਓ ਪਾਉਣੇ ਇੱਕ ਅਸੀਂ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਐਵੇਂ ਦਿੰਦੇ ਰਹੋ। ਬਾਕੀ ਤੁਹਾਡਾ ਇੱਕ ਇੱਕ ਸ਼ੇਅਰ ਸਾਡੇ ਲਈ ਬਹੁਤ ਕੀਮਤੀ ਹੈ, ਸ਼ੇਅਰ ਜ਼ਰੂਰ ਕਰਿਆ ਕਰੋ। ਭੁੱਲ ਚੁੱਕ ਅਣਜਾਣ ਬੱਚੇ ਜਾਣ ਕੇ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।